ਨੱਚਦੇ ਆ ਓਏ ਆਹ ਲੈ ਆਹ ਦੇਖ ਜੋ ਤੁਹਾਨੂੰ ਰਾਹਾਂ ਦੇ ਵਿੱਚ ਵੀ ਦਿਖਾਵਾਂਗੇ ਵੀ ਲੋਕ ਰਾਹਾਂ ਦੇ ਵਿੱਚ ਕੀ ਕੁਛ ਕਰਦੇ ਆ, ਉਹਦੇ ਵੀ ਤੁਹਾਨੂੰ ਵੀਡੀਓ ਪਾਵਾਂਗੇ, ਦੇਖੋ ਨਾਲ ਹੀ ਉਹ। ਆਪ ਸਭ ਨੂੰ ਪਤਾ ਹੀ ਹੈ ਜੀ, ਹੁਣ ਬਾਬਾ ਰੋਡੂ ਜੀ ਦਾ ਮੇਲਾ ਆ ਰਿਹਾ ਜੀ, ਬਰਸ਼ੀ ਆ ਰਹੀ ਹੈ ਜੀ ਬਾਬਾ ਰੋਡੂ ਜੀ ਦੀ। ਕਾਉਂਕੇ ਕਲਾਂ ਪਿੰਡ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜੋ ਪਿੰਡ ਆ ਜੀ ਕਾਉਂਕੇ ਕਲਾਂ, ਅਤੇ ਲੱਖਾਂ ਦੇ ਹਿਸਾਬ ਨਾਲ ਸੰਗਤ ਉੱਥੇ ਪਹੁੰਚਦੀ ਆ। ਅਤੇ ਬਾਕੀ ਇਉਂ ਆ ਵੀ ਇੱਥੇ ਦੇਖੋ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਅਤੇ ਫਲ ਫਰੂਟ ਦਾ ਪ੍ਰਬੰਧ ਸੰਗਤਾਂ ਵੱਲੋਂ ਕੀਤਾ ਜਾਂਦਾ। ਗੁਰੂਸਰ ਦੇ ਨੌਜਵਾਨ ਮੁੰਡੇ ਲੱਗੇ ਹੋਏ ਆ ਫਲ ਫਰੂਟ ਕੱਟਣ ਅਤੇ ਤਿਆਰੀ ਕਰੀ ਜਾ ਰਹੇ ਆ। ਅਤੇ ਇਸ ਵਾਰ ਪੰਜ ਅਤੇ ਛੇ ਦਾ ਮੇਲਾ ਵਾ ਮੇਨ। ਪੰਜ ਤਰੀਕ ਨੂੰ ਸਿਰਫ ਬੀਬੀਆਂ ਹੀ ਆਉਣਗੀਆਂ ਜੀ, ਉਸ ਤੋਂ ਬਿਨਾਂ ਉੱਥੇ ਬੰਦੇ ਨਹੀਂ ਅੰਦਰ ਜਾਣਗੇ। ਬੰਦੇ ਸਾਈਡ 'ਤੇ ਫਿਰ ਸਕਦੇ ਆ, ਪਰ ਬਾਬੇ ਦੀ ਜਗ੍ਹਾ ਕੋਲ ਬੰਦੇ ਨਹੀਂ ਆਉਣਗੇ, ਬੰਦਿਆਂ ਦੀ ਮਨਾਹੀ ਹੁੰਦੀ ਆ। ਪੰਜ ਤਰੀਕ ਨੂੰ ਹਰ ਬੀਬੀਆਂ ਭੈਣਾਂ ਹੀ ਮੱਥਾ ਟੇਕਣ ਆਉਣਗੀਆਂ। ਫਿਰ ਛੇ ਤਰੀਕ ਨੂੰ ਬੰਦਿਆਂ ਦਾ ਦਿਨ ਹੁੰਦਾ ਜੀ। ਫਿਰ ਕਾਰਨ ਕਿ ਦੋ ਤਿੰਨ ਤਰੀਕ ਚਾਰ ਤਰੀਕ ਤੱਕ ਜਦੋਂ ਮਰਜ਼ੀ ਬੰਦੇ ਆ ਜਾਓ, ਕੋਈ ਪ੍ਰੋਬਲਮ ਨਹੀਂ, ਜਾਂ ਬਾਕੀ ਦਿਨਾਂ 'ਚ ਜਦੋਂ ਮਰਜ਼ੀ ਬੰਦੇ ਆ ਜਾਓ, ਆਪਦੀ ਜਿਹੜੀ ਆਪਣੀ ਇੱਛਾ ਵਾ, ਸ਼ਰਧਾ ਵਾ, ਜੋ ਜਦੋਂ ਮਰਜ਼ੀ ਆ ਕੇ, ਜਦੋਂ ਬਣ ਕੇ ਮਤਲਬ ਵੀ ਸ਼ਰਾਬ ਜਦੋਂ ਮਰਜ਼ੀ ਆ ਕੇ, ਜਿਹੜੀ ਆਪਣੀ ਪੇਟੀ ਸੁੱਕੀ ਆ, ਬੋਤਲ ਸੁੱਕੀ ਆ, ਜਦੋਂ ਮਰਜ਼ੀ ਆ ਕੇ ਦੇ ਜਾਓ। ਪਰ ਪੰਜ ਤਰੀਕ ਨੂੰ ਸਿਰਫ ਬੀਬੀਆਂ ਭੈਣਾਂ ਹੀ ਮੱਥਾ ਟੇਕਣ ਆਉਣਗੀਆਂ। ਪੰਜ ਤਰੀਕ ਨੂੰ ਬੀਬੀਆਂ ਭੈਣਾਂ ਦਾ ਹੀ ਪ੍ਰਬੰਧ ਕੀਤਾ ਹੁੰਦਾ ਵਾ ਨੌਜਵਾਨਾਂ ਵੱਲੋਂ, ਜਾਣੀ ਕਿ ਸੰਗਤਾਂ ਵੱਲੋਂ, ਵੀ ਸਿਰਫ ਬੀਬੀਆਂ ਹੀ ਮੱਥਾ ਮੱਥਾ ਟੇਕਣ। ਫਿਰ ਛੇ ਤਰੀਕ ਨੂੰ ਸੱਭਿਆਚਾਰਕ ਪ੍ਰੋਗਰਾਮ ਆ, ਗਾਇਕ ਆਉਣਗੇ ਪੰਜਾਬ ਦੇ ਨਾਮਵਰ, ਅਤੇ ਸਟੇਜ ਦੀ ਤਿਆਰੀ ਹੋ ਚੁੱਕੀ ਆ ਪੂਰੀ, ਯਾਨੀ ਕਿ ਕੁਛ ਹੋਈ ਜਾ ਰਹੀ ਆ, ਕੁਛ ਰਹਿ ਗਈ, ਬਸ ਹੋ ਜਾਣੀ ਆ, ਸਾਰਾ ਕੁਛ ਓਕੇ ਆ ਕੰਮ। ਬਾਕੀ ਆ ਦੇਖੋ ਸੰਗਤਾਂ ਵੱਲੋਂ ਸਾਰਾ ਪ੍ਰਬੰਧ ਕੀਤਾ ਗਿਆ ਪੱਖਿਆਂ ਦਾ, ਪਾਣੀ ਦਾ। ਬਾਕੀ ਆ ਪਾਣੀ ਦੀ ਟੈਂਕੀ ਇੱਕ ਆਹ ਖੜ੍ਹੀ ਆ। ਅਤੇ ਇਹ ਗਰਾਊਂਡ ਦੇ ਵਿੱਚ ਯਾਨੀ ਕਿ ਮਗਰਲੇ ਪਾਸੇ ਸਟੇਜ ਦੇ ਕੋਲੇ ਬਾਬੇ ਦੀ ਜਗ੍ਹਾ ਦੇ ਮਗਰਲੇ ਪਾਸੇ ਗਰਾਊਂਡ ਆ ਜਾਂਦਾ, ਸਰਕਾਰੀ ਸਕੂਲ ਦੇ ਮਗਰਲੇ ਪਾਸੇ ਨੂੰ। ਵੱਡਾ ਵੱਡਾ ਸਕੂਲ ਆ ਮੁੰਡਿਆਂ ਦਾ, ਉਹਦੇ ਮਗਰਲੇ ਪਾਸੇ ਗਰਾਊਂਡ ਆ ਜਾਂਦਾ ਸਕੂਲ ਦੇ ਮਗਰਲੇ ਪਾਸੇ ਨੂੰ। ਬਾਬੇ ਦੀ ਜਗ੍ਹਾ ਵੀ ਮਗਰਲੇ, ਉਹ ਬਾਬੇ ਦੀ ਜਗ੍ਹਾ ਦੇ ਮਗਰਲੇ ਪਾਸੇ ਨੂੰ ਵੀ ਆ ਜਾਂਦਾ ਅਤੇ ਸਕੂਲ ਦੇ ਮਗਰਲੇ ਪਾਸੇ ਨੂੰ ਵੀ ਆ ਜਾਂਦਾ, ਸਕੂਲ ਡਾਂਗੀਆਂ ਰਾਹ ਦੇ ਉੱਪਰ ਚਲਾ ਜਾਂਦਾ ਵਾ। ਜਿਹੜੀ ਬਾਬੇ ਦੀ ਜਗ੍ਹਾ ਵਾ, ਜਿਹੜੀ ਐਂਟਰੀ ਆ ਜੀ, ਉਹ ਵੀ ਬਾਬੇ ਦੀ ਜਗ੍ਹਾ ਦੇ ਮੂਹਰ ਦੀ ਡਾਂਗੀਆਂ ਵਾਲੇ ਅੱਡੇ ਦੇ ਵਿੱਚੋਂ ਹੀ ਐਂਟਰੀ ਆ ਬਾਬੇ ਦੀ ਜਗ੍ਹਾ ਦੇ ਪਾਸੇ ਮੱਥਾ ਮੱਥਾ ਟੇਕਣ ਵਾਸਤੇ। ਅਤੇ ਬਾਕੀ ਆ ਗਰਾਊਂਡ ਦੇ ਵਿੱਚ ਸਾਰੀ ਕੁਛ ਦੇਖੋ, ਸਾਰੇ ਪ੍ਰਬੰਧ ਕੀਤੇ ਹੋਏ ਆ, ਉਹ ਵੱਡਾ ਪੱਖਾ। ਅਤੇ ਬਾਕੀ ਐਂ ਵੀ ਗਾਉਣ ਵਜਾਉਣ ਟਰੈਕਟਰਾਂ ਦੇ ਵਿੱਚ ਡੈਕ ਵਗੈਰਾ ਲਾ ਕੇ ਫਿਰ ਮੁੰਡੇ ਮੁੰਡੇ ਬਜ਼ੁਰਗ ਆ ਜਿਹੜੇ ਸਾਰਾ ਨੱਚਦੇ ਟੱਪਦੇ ਆ ਅਤੇ ਆਨੰਦ ਵੀ ਲੈਂਦੇ। ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਨਾ। ਬਾਕੀ ਆ ਸੇਵਾਦਾਰ ਲੱਗੇ ਹੋਏ ਆ ਸੇਵਾ ਕਰਨ, ਫਲ ਫਰੂਟ ਵਗੈਰਾ ਕੱਟ ਕਟਈਆ ਚੱਲ ਰਿਹਾ। ਅਤੇ ਪੰਜ ਅਤੇ ਛੇ ਨੂੰ ਮੇਨ ਮੇਲਾ ਜੀ, ਪੰਜ ਤਰੀਕ ਨੂੰ ਬੀਬੀਆਂ ਭੈਣਾਂ ਦਾ ਅਤੇ ਛੇ ਤਰੀਕ ਨੂੰ ਬੰਦਿਆਂ ਮੁੰਡਿਆਂ ਦਾ ਜੀ। ਅਤੇ ਗਾਉਣ ਵਜਾਉਣ ਉੱਥੇ ਚੱਲੂਗਾ। ਆਹ ਗਰਾਊਂਡ ਦੇ ਵਿੱਚ ਸਾਰਾ ਟਰੈਕਟਰ ਟਰਾਲੀਆਂ ਦੇਖੋ, ਸਾਹ ਨਹੀਂ ਮਿਲਣਾ ਉਸ ਦਿਨ ਪੰਜ ਅਤੇ ਛੇ ਤਰੀਕ ਨੂੰ, ਇੰਨਾ ਕੁ ਜ਼ਿਆਦਾ ਭਰ ਜਾਣਾ। ਦੁਕਾਨਾਂ ਵਗੈਰਾ ਲੱਗ ਲੱਗ ਜਾਣੀਆਂ। ਇੱਥੇ ਅੰਦਰਲੀ ਸਾਈਡ ਆ ਕੇ ਵੀ ਫਲ ਫਰੂਟ ਦਾ ਹੋਰ ਵੀ ਵੇਚਣ ਵਾਲੇ ਬੰਦਿਆਂ ਦਾ। ਅਤੇ ਬਾਕੀ ਐਂ ਡਾਂਗੀ ਅੱਡੇ ਦੇ ਵਿੱਚ ਡਾਂਗਾ ਬਾਬੇ ਜਗ੍ਹਾ ਦੇ ਕੋਲ ਨੂੰ ਹਲਵਾਈਆਂ ਦੀਆਂ ਦੁਕਾਨਾਂ, ਪਕੌੜਿਆਂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਲੱਗ ਜਾਂਦੀਆਂ, ਜਲੇਬੀਆਂ ਵਗੈਰਾ ਦੀਆਂ। ਤੁਹਾਨੂੰ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਵਿੱਚ ਚੱਲ ਕੇ ਅੱਗੇ ਅੱਗੇ ਚੱਲ ਕੇ। ਵਜਾਉਣ ਚੱਲ ਰਿਹਾ ਕੋਲੇ ਅਤੇ ਚੱਲਦਾ ਕੰਮ ਹੁਣ ਪੂਰਾ ਪੱਕਾ ਪੱਕਾ ਚੱਲਦਾ ਕੰਮ ਨਾ ਨੱਚਣ ਵਜਾਉਣ ਦਾ। ਦੇਖੋ ਹੁਣ ਇਹਨੂੰ ਮਸਤ ਆ ਪੂਰਾ ਬੰਦਾ। ਅਤੇ ਅੱਗੇ ਚੱਲ ਕੇ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਜ਼ਿਆਦਾ ਅੱਗੇ ਚੱਲ ਕੇ ਵੀ ਨਜ਼ਾਰੇ ਬਹੁਤ ਆਉਣਗੇ, ਦੇਖੋ ਦੇਖਣ ਯੋਗ ਹੁੰਦਾ। ਅਤੇ ਜਿਹੜੇ ਵੀਰ ਭਰਾ ਨਹੀਂ ਵੀ ਦੇਗ ਛਕਦੇ, ਉਹ ਵੀ ਮੇਲਾ ਦੇਖਣ ਆਉਂਦੇ ਆ, ਮੱਥਾ ਟੇਕਣ ਆਉਂਦੇ ਆ। ਅਤੇ ਕਿਉਂਕਿ ਇੱਥੇ ਨਾ ਹਰ ਇੱਕ ਸ਼ਰਧਾ ਚੜ੍ਹਦਾ ਵਾ ਸ਼ਰਾਬ ਦਾ, ਅਤੇ ਆਹ ਵੀ ਵੀਰ ਆਉਂਦੇ ਆ ਅਤੇ ਬਾਹਰਲੇ ਵੀਰ ਵੀ ਲੱਗਦੇ ਆ। ਜਾਣੀ ਕਿ ਵੀ ਕਹਿ ਦਈਏ ਵੀ ਹਰ ਇੱਕ ਦੁਨੀਆ ਦੀ ਮੁਰਾਦ ਆ ਜਿਹੜੀ ਇੱਥੇ ਆ ਕੇ ਪੂਰੀ ਹੋ ਜਾਂਦੀ ਆ, ਜਿਹੜੀ ਕਦੋਂ ਨਹੀਂ ਪੂਰੀ ਹੁੰਦੀ। ਬਾਬਾ ਰੋਡੂ ਜੀ ਦੇ ਆ ਕੇ ਅਰਦਾਸ ਬੇਨਤੀ ਕਰੋ, ਚਾਹੇ ਇੱਕ ਬੋਤਲ ਦੀ ਕਰੋ, ਚਾਹੇ ਪੇਟੀ ਦੀ ਕਰੋ, ਵੀ ਬਾਬਾ ਸੌਖਾ ਵੀ ਸਾਡੇ ਵੀ ਸਾਡੀ ਆਹ ਚੀਜ਼ ਪੂਰੀ ਹੋ ਜੇ, ਤਾਂ ਬਾਬਾ ਜੀ ਬਹੁਤ ਜਲਦੀ ਇਹ ਅਰਦਾਸ ਬੇਨਤੀ ਕਬੂਲ ਕਰ ਲੈਂਦੇ ਆ। ਸੱਚੇ ਦਿਲੋਂ ਕਬੂਲ ਕਰੋ ਬੇਨਤੀ, ਅਰਦਾਸ ਬੇਨਤੀ ਕਰੋ ਅਤੇ ਬਾਬਾ ਜੀ ਅਰਦਾਸ ਬੇਨਤੀ ਕਬੂਲ ਕਰ ਲੈਂਦੇ ਨੇ। ਬਾਕੀ ਐਂ ਵੀ ਆਹ ਤਿਆਰੀਆਂ ਚੱਲੀ ਜਾਂਦੀਆਂ ਨੇ ਸਟੇਜ ਵਗੈਰਾ ਅਤੇ ਗਾਉਣ ਵਜਾਉਣ ਵਾਲਿਆਂ ਦਾ ਸਟੇਜ ਵਗੈਰਾ 'ਤੇ ਬੈਠਣ ਵਾਸਤੇ ਮੁੰਡਿਆਂ ਮੁੰਡਿਆਂ ਦੇ ਬੈਠਣ ਵਾਸਤੇ, ਬੰਦਿਆਂ ਦੇ ਬੈਠਣ ਵਾਸਤੇ ਪ੍ਰਬੰਧ ਕ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ। ਅਤੇ
ਮਾਹੌਲ ਦਿਖਾਉਣਾ ਤੁਹਾਨੂੰ। ਉੱਥੇ ਚੱਲਦੇ ਹੁੰਦੇ ਆ ਸਿੰਗਰ ਤੇ ਉਹ ਸਾਹਮਣੇ ਸਟੇਜ ਦੇ ਉੱਤੇ ਸਿੰਗਰ ਚੱਲਦੇ ਹੁੰਦੇ ਆ ਉੱਥੇ। ਤੇ ਸਟੇਜ ਦੇ ਕੋਲੋਂ ਇੱਧਰ ਵੀ ਲਾਇਆ ਹੋਇਆ ਪੜਤਾਲ। ਆਹ ਸਿੱਧਾ ਰਸਤਾ ਨਿਕਲਦਾ ਤੇ ਬਾਬਾ ਰੋਡੂ ਦੀ ਬਾਬਾ ਜੀ ਦੀ ਜਗ੍ਹਾ ਨੂੰ, ਉਹਦਾ ਲੰਗਰ ਪਾਣੀ ਦਾ ਪ੍ਰਬੰਧ। ਤੇ ਇੱਧਰਲੀ ਸਾਈਡ ਬਾਬਾ ਜੀ ਜਗ੍ਹਾ ਬਣੀ ਹੋਈ ਆ ਤੇ ਇੱਥੇ ਸ਼ਰਾਬ ਦਾ ਭੋਗ ਲੱਗਦਾ ਇੱਧਰਲੀ ਸਾਈਡ ਸਾਹਮਣੇ।
ਫਿਰ ਉਦੋਂ ਦੀ ਕਹਿੰਦੇ ਸ਼ਰਾਬ ਚੱਲਣ ਲੱਗ ਗਈ। ਪਹਿਲੀਆਂ ਦੀ ਗੱਲ ਆ, ਪੁਰਾਣੀ ਪੁਰਾਣੇ ਬਜ਼ੁਰਗਾਂ ਦੀ।
ਅੱਗੇ ਜਾ ਕੇ ਬਾਈ ਇਕੱਠ ਬਹੁਤ।
ਅਤੇ ਫਿਰ ਉਦੋਂ ਦਾ ਕਹਿੰਦੇ ਐਂ ਚੱਲਦਾ ਆਉਂਦਾ ਕੰਮ ਇੱਥੇ ਕੌਂਕਿਆਂ ਦੇ ਵਿੱਚ। ਜਾਣੀ ਕਿ ਹੋਰ ਤਾਂ ਮੈਨੂੰ ਪਤਾ ਨਹੀਂ, ਜਾਣੀ ਹੋਰ ਜਗ੍ਹਾ ਦੇ ਵਿੱਚ ਵੀ ਬਾਬਾ ਰੋਡੂ ਦੀ ਜਗ੍ਹਾ ਬਹੁਤ ਥਾਵਾਂ 'ਤੇ ਆ, ਉੱਥੇ ਵੀ ਪਹਿਲਾਂ ਇੱਥੇ ਕੌਂਕਿਆਂ ਦੇ ਵਿੱਚ ਮੇਲਾ, ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਹੋਰ ਜਿੱਥੇ ਬਾਬਾ ਜੀ ਦੀ ਜਗ੍ਹਾ ਇੱਧਰ ਮੋਗੇ ਵਾਲੇ ਪਾਸੇ, ਫਿਰ ਉੱਥੇ ਵੀ ਬਾਬਾ ਜੀ ਦਾ ਮੇਲਾ ਆ ਜਾਂਦਾ ਵਾ। ਉੱਥੇ ਵੀ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ ਅਤੇ ਬਰਸੀ ਮਨਾਈ ਜਾਂਦੀ ਆ ਇਸ ਜਗ੍ਹਾ ਦੇ ਉੱਤੇ, ਜਾਣੀ ਕਿ ਵੀ ਸ਼ਰਾਬ ਅਤੇ ਬਾਕੀ ਡੇਲੀ ਜਾਣੀ ਕਿ ਜਿਹੜਾ ਵੀ ਜਿਹੜੀ ਦੇਗ ਆ, ਜਦੋਂ ਹੁਣ ਜਗ੍ਹਾ ਦਿਖਾਈ ਹੈ ਜਿਹੜੀ ਤੁਹਾਨੂੰ ਹੁਣ ਪੱਕੀ ਉੱਥੇ ਪੂਰੀ ਉਹਦੀ ਸਾਈਡ ਐਂਟਰੀ ਸੀਗੀ ਹੈ ਨਾ, ਉੱਥੇ ਡੇਲੀ ਸ਼ਾਮ ਨੂੰ ਪੰਜ ਕੁ ਵਜੇ ਤੋਂ ਲੈ ਕੇ ਦੇਗ ਵਰਤਾਈ ਜਾਂਦੀ ਆ। ਅਤੇ ਹਾਂ, ਮੱਥਾ ਟੇਕਣ ਜਦੋਂ ਮਰਜ਼ੀ ਆ ਸਕਦੇ ਆ, ਸੁਬਾਹ ਦੇ ਟਾਈਮ ਤੋਂ ਲੈ ਕੇ ਦੇਗ ਜਦੋਂ ਮਰਜ਼ੀ, ਸ਼ਰਾਬ ਜਦੋਂ ਮਰਜ਼ੀ ਆ ਕੇ ਆਪਾਂ ਚੜ੍ਹਾ ਸਕਦੇ, ਚਾਹੇ ਸੁਬਾਹ ਟਾਈਮ, ਦੁਪਹਿਰੇ, ਸ਼ਾਮ, ਜਦੋਂ ਮਰਜ਼ੀ ਆ ਜਾਓ, ਕੋਈ ਮਨਾਹੀ ਨਹੀਂ। ਪਰ ਹਾਂ, ਪੰਜ ਤਰੀਕ ਨੂੰ ਸਿਰਫ ਬੀਬੀਆਂ ਦਾ ਹੀ ਮੇਲਾ, ਉਸ ਦਿਨ ਬੰਦੇ ਨਹੀਂ ਆਉਣਗੇ। ਮੈਂ ਫੇਰ ਰਿਪੀਟ ਕਰਦਾ ਵੀ ਪੰਜ ਤਰੀਕ ਨੂੰ ਸਿਰਫ ਬੀਬੀਆਂ ਦਾ ਹੀ ਮੇਲਾ, ਠੀਕ ਆ ਜੀ। ਉੱਥੇ ਸਿਰਫ ਬੀਬੀਆਂ ਭੈਣਾਂ ਹੀ ਮੱਥਾ ਟੇਕਣ ਆਉਣਗੀਆਂ, ਬੰਦੇ ਛ ਪੰਜ ਤਰੀਕ ਨੂੰ ਨਹੀਂ ਆਉਣਗੇ। ਛੇ ਤਰੀਕ ਨੂੰ ਮੇਨ ਮੇਲਾ ਜੀ ਬੰਦਿਆਂ ਦਾ, ਫਿਰ ਉਸ ਦਿਨ ਬੰਦੇ ਆਉਣਗੇ ਅਤੇ ਨਾਲੇ ਪ੍ਰੋਗਰਾਮ ਗਾਇਕਾਂ ਦਾ ਚੱਲੂਗਾ, ਰੰਗਾ ਰੰਗ ਪ੍ਰੋਗਰਾਮ, ਜਿਹੜਾ ਸੱਭਿਆਚਾਰਕ ਪ੍ਰੋਗਰਾਮ ਚੱਲੂਗਾ, ਗਾਉਣ ਵਜਾਉਣ ਚੱਲੂਗਾ।
ਆਹ ਰਸਤਾ ਬਾਬਾ ਰੋਡੂ ਦੀ ਬੈਕ ਸਾਈਡ ਤੇ ਆ ਜਾਂਦਾ ਜਗ੍ਹਾ ਦੇ ਉੱਤੇ। ਮਗਰ ਦਾ ਸਟੇਜ ਤੇ ਸੀਗਾ, ਉਹ ਹੋਈ ਜਾਂਦਾ ਸਟੇਜ। ਅੱਗੇ ਆਏ ਨਾ ਡਾਂਗੀਆਂ ਰਾਹ। ਐਤਕੀ ਸਾਰੇ ਟਰੈਕਟਰ ਟਰਾਲੀਆਂ ਪਿਛਲੀ ਪਿਛਲੀ ਸਾਈਡ ਹੀ ਖੜਦੀਆਂ ਸਾਰੀਆਂ, ਕਿਉਂਕਿ ਮੂਹਰਲੀ ਸਾਈਡ ਗਰਾਊਂਡ ਦੇ ਵਿੱਚ ਘਾਹ ਵਗੈਰਾ ਲਾਤਾ, ਉਹ ਟਰੈਕਟਰ ਟਰਾਲੀ ਜਾਂਦੀ ਨਹੀਂ। ਜੇ ਉੱਥੇ ਪਾੜਾਂਗੇ ਤਾਂ ਟਰੈਕਟਰ ਟਰਾਲੀ ਘਾਹ ਵਗੈਰਾ ਜਿਹੜਾ ਘਾਹ ਵਾ ਸਾਰਾ ਪੱਟਿਆ ਜਾਣਾ। ਅੱਗੇ ਇੱਧਰਲੀ ਸਾਈਡ ਹੁੰਦੇ ਸੀ ਟਰੈਕਟਰ ਟਰਾਲੀਆਂ, ਸਾਹਮਣੇ ਆ ਡਾਂਗੀਆਂ ਰਾਹ ਤੇ, ਡਾਂਗੀਆਂ ਵਾਲੇ ਪਾਸੇ ਨੂੰ। ਇੱਧਰ ਸਾਹਮਣੇ ਬਾਬਾ ਰੋਡੂ ਜੀ ਦੀ ਜਗ੍ਹਾ, ਡਾਂਗੀਆਂ ਅੱਡੇ ਦੇ ਵਿੱਚ, ਕਾਉਂਕੇ ਵਾਲੇ ਕਾਉਂਕੇ ਕਲਾਂ। ਅਸੀਂ ਆਪਦੇ ਪਿੰਡ 'ਚ ਜਾ ਕੇ ਤੁਹਾਨੂੰ ਪਾਰਟੀਆਂ ਲਾਵਾਂਗੇ। ਮਾਰਕੀਟ ਬਣੀ ਆ ਸਾਰੀ, ਦੇਖੋ ਦੁਕਾਨਾਂ ਮਤਲਬ ਲੱਗ ਗਈਆਂ ਪਕੌੜਿਆਂ ਤੇ ਜਲੇਬੀਆਂ ਦੀਆਂ। ਮਗਰ ਵੀ ਦੇਖ ਲਾ ਵੀਰੇ। ਆ ਜੀ ਬਾਬਾ ਜੀ ਦਾ ਸਥਾਨ, ਬਾਬਾ ਰੋਡੂ ਜੀ। ਉਹਦੇ ਢੋਲ ਕੋਟ ਸਾਰੇ ਢੋਲਕੀ ਵਾਲੇ ਦੁਕਾਨਾਂ, ਪਕੌੜੇ, ਜਲੇਬੀਆਂ, ਖਿਡੌਣੇ। ਆਹ ਜੂਸ ਆ ਗਿਆ ਦਸ ਰੁਪਈਏ ਵਾਲਾ। ਤੁਰਿਆ ਜਾ ਕੇ ਪਾਣੀ ਪੂਣੀ ਪੀ ਲਈਏ ਜੇ ਹੋਇਆ ਤਾਂ। ਤੇ ਛਬੀਲ ਵਾਲਾ ਇੱਥੇ ਪਿਆਉਂਦੇ ਆ ਕਿ ਨਹੀਂ ਦੇਖ ਪਹਿਲਾਂ। ਦਸ ਰੁਪਈਏ ਕਰਾ ਛਬੀਲ ਤਾਂ ਪੀਏ।
ਅਤੇ ਹੁਣ ਆਪਾਂ ਪਾਸ ਜੇ ਜਾ ਰਹੇ ਹਾਂ। ਦੇਖੋ ਹੁਣ ਬੰਦੇ ਇੱਥੇ ਗਰਾਊਂਡ ਦੇ ਵਿੱਚ ਜਾਣੀ ਕਿ ਵੀ ਆਪਦਾ ਮਸਤ ਹੋ ਕੇ ਪ੍ਰਸ਼ਾਦ ਲੈ ਕੇ ਅਤੇ ਭੰਗੜਾ ਵਗੈਰਾ ਪਾ ਰਹੇ ਆ। ਇਹ ਮੁੰਡਾ ਗੁਰੂਸਰ ਦਾ ਨਿਕੜੂ ਅਤੇ ਨਾਲ ਮੁੰਡੇ ਹੋਰ ਵੀ ਦੇਖਿਓ ਆਨੰਦ ਲੈ ਰਹੇ ਨੇ। ਪੂਰਾ ਵਧੀਆ ਚੱਲਦਾ ਕੰਮ। ਅਤੇ ਉਹ ਦੇਖੋ ਆਪਦੀ ਮਸਤੀ ਦੇ ਵਿੱਚ ਲੱਗਿਆ ਪਿਆ ਵੀ ਲੋਕ ਕੀ ਕਹਿਣਗੇ ਜਾਂ ਕਿੱਦਾਂ ਹੈ ਨਾ, ਇਹਨੂੰ ਕੋਈ ਮਤਲਬ ਨਹੀਂ ਬੰਦੇ ਨੂੰ ਨਾ। ਆਹ ਦੇਗ ਲਈ ਆ, ਮੱਥਾ ਟੇਕਿਆ ਅਤੇ ਬੰਦੇ ਇੱਧਰ ਆ ਕੇ ਆਪਦੇ ਆਨੰਦ ਲੈ ਰਹੇ ਨੇ।
ਸੁੱਖ ਕਰੋ ਕਿਰਪਾ ਸਭ ਤੇ।
ਬਾਕੀ ਨਾਲ ਹੋਰ ਵੀ ਆਨੰਦ ਲੈ ਰਿਹਾ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਬਣੇ ਰਹੋ ਵੀਡੀਓ ਨਾਲ।
ਤੇ ਆਹ ਦੇਖੋ ਡਾਂਸ ਕਰਦਾ ਮੁੰਡਾ ਇਹ ਨਿਕੜੂ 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 ਆ ਮੁੰਡਾ ਕੌਣ ਆ ਰਿਹਾ ਹਿੰਦਲੇ।
ਹੈਂ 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 ਆਉਂਦਾ ਝੂਮਰ ਬੰਦਾ ਦੇਖਿਆ, ਘੈਂਟ ਗੱਲਬਾਤ ਹੋਈ ਪਈ ਹੈ ਨਾ ਬਾਈ ਪੂਰੀ।
ਡਾਂਸ ਦੇਖੋ ਕਿੰਨਾ ਖਤਰਨਾਕ ਆਉਂਦਾ ਦਾ। ਪਤਾ ਨਹੀਂ ਹੁਣ ਇਹ ਬਸੰਤੀ ਆ ਕਿ ਕਿਹੜੀ ਆ। ਚਲੋ ਆਪਾਂ ਹਾਸਾ ਮਜ਼ਾਕ ਕਰਦੇ ਆ ਬਈ, ਚਲੋ ਆਪਾਂ ਇਹਦਾ ਡਾਂਸ ਦੇਖੋ ਬੰਦੇ ਦਾ, ਭੰਗੜਾ ਪਾਉਂਦਾ ਦੇਖੋ ਤੁਸੀਂ ਕਿਹੜਾ ਲਾਉਂਦਾ ਦੇਖੋ ਯਾਰ।
ਐ ਸਰਾ।
ਸਰੂਰ ਹੀ ਇੰਨਾ ਜ਼ਿਆਦਾ ਬਾਬਿਆਂ ਦਾ ਹੁੰਦਾ ਜੀ ਇਹ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਜਾਨੀ ਮਾਲ ਦਾ ਨੁਕਸਾਨ ਕਰਾਇਓ, ਕੋਈ ਵੀ ਬੰਦਾ ਹੋਵੇ, ਵੀ ਮੰਨ ਲਓ ਵੀ ਆਪਾਂ ਦੇਗ ਜਿਹੜਾ ਭੋਗ ਹੁੰਦਾ ਆਪਾਂ ਵੱਧ ਲੈ ਲੈਂਦੇ ਹਾਂ, ਜ਼ਿਆਦਾ ਛਕ ਲੈਂਦੇ ਹਾਂ, ਫਿਰ ਆਪਣੀ ਸਿਹਤ ਨੂੰ ਨੁਕਸਾਨ ਕਰਦਾ ਉਹ। ਉਹ ਚੀਜ਼ ਨਾ ਹੋਇਆ ਕਰਿਆ ਕਰੋ, ਕਿਉਂਕਿ ਫਿਰ ਰਾਹ ਦੇ ਵਿੱਚ ਬਈ ਗੱਡੀ ਮੋਟਰਸਾਈਕਲ ਤੇ ਜਾਣਾ, ਸਭ ਨੇ ਜਾਣਾ, ਫਿਰ ਵੀਰੇ ਬਹੁਤ ਪ੍ਰੋਬਲਮ ਆਉਂਦੀ ਹੈ। ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਸੱਟ ਫੇਟ ਵੀ ਵੱਜਦੀ ਹੈ ਤੇ ਕਈ ਵਿਚਾਰੇ ਸਰੀਰ ਹੀ ਛੱਡ ਜਾਂਦੇ ਨੇ, ਸੰਸਾਰ ਛੱਡ ਜਾਂਦੇ ਨੇ। ਪਤਾ ਨਹੀਂ ਪਤਾ ਵੀ ਫਿਰ ਘਰੇ ਵੀ ਬਈ ਔਖਾ ਹੋ ਜਾਂਦਾ, ਸਭ ਦੇ ਇਕੱਲੇ ਇਕੱਲੇ ਸਭ ਦੀਆਂ ਹੁੰਦੇ ਨੇ।
ਤੇ ਬਾਕੀ ਤੁਸੀਂ ਆ ਜਾਓ, ਆਨੰਦ ਮਾਣੋ ਡਾਂਸ ਦਾ ਮੁੰਡੇ ਦਾ। ਨਿਕੜੂ ਨਿਕੜੂ ਗੁਰੂ ਸਰ ਕਾਉਂਕੇ ਵਾਲਾ ਮੁੰਡਾ ਇਹ, ਨਿਕੜੂ ਗੁਰੂ ਸਰ ਕਾਉਂਕੇ ਵਾਲਾ ਨਾ। ਹੋਰ ਵੀ ਜਲਵੇ ਬਥੇਰੇ ਆ, ਦੇਖੋ ਆਹ ਹੋਰ ਆ ਗਏ ਬੰਦੇ ਨਾਲ ਨੱਚਣ ਵਾਲੇ। ਲੈ ਆਹ ਦੇਖ ਲੈ ਨੱਚਦੇ, ਲੈ ਇਹ ਤਾਂ ਸਾਰਾ ਹੀ ਲਾਉਂਦੇ ਫਿਰਦੇ ਆ ਓਏ ਜਿਹੜੇ ਨੱਚਦੇ ਆ ਓਏ। ਆਹ ਲੈ ਆਹ ਦੇਖ ਜਵਾਕ ਜੇ ਕੀ ਕਰਦੇ ਆ, ਕੀ ਲੱਸਣ ਫੜਿਆ ਓਏ ਇਹਨਾਂ ਨੇ। ਲੈ ਡੈਕ ਲਾਇਆ ਹੋਇਆ ਉਹ ਦਰਬਾਰ ਦੇ ਵਿੱਚ ਚੱਲਦਾ। ਲੈ ਆਹ ਨਿਕੜੂ ਡਾਂਸ ਦੇਖੋ ਤੁਸੀਂ ਮੁੰਡੇ ਦਾ। ਲੈ ਹੈ ਦੇਖਿਆ ਕਦੇ ਇਹੋ ਜਿਹਾ ਡਾਂਸ ਮੁੰਡੇ ਕਦੇ ਬਈ ਮਿੱਤਰੋ? ਆਪਾਂ ਦੱਸੋ, ਦੱਸ ਦਿਓ ਕਰਾ ਦਰਸ਼ਕ ਦਰਸ਼ਕ ਵੀਰੋ, ਕਦੇ ਵਿਆਹ 'ਚ ਦੇਖਿਆ ਹੋਵੇ ਜਾਂ ਕਦੇ ਊਂ ਦੇਖਿਆ ਹੋਵੇ, ਦੇਖਿਆ ਕਦੇ?
ਤੁਹਾਨੂੰ ਇਹ 'ਚ ਦਿਖਾਈਆਂ ਜੀ ਕੁਛ ਪਿਛਲੇ ਸਾਲ ਦੀਆਂ ਝਲਕੀਆਂ ਅਤੇ ਬਾਬਾ ਰੱਖੇ ਸੁੱਖ। ਟਾਈਮ ਮਿਲਿਆ ਤਾਂ ਐਤਕੀ ਫੇਰ ਜ਼ਰੂਰ ਤੁਹਾਨੂੰ ਗਾਂਹ ਐਤਕੀ ਦੋ ਹਜ਼ਾਰ ਚੌਵੀ ਵਾਲੇ ਮੇਲੇ ਦੀਆਂ ਤੁਹਾਨੂੰ ਜ਼ਰੂਰ ਤੁਹਾਨੂੰ ਝਲਕੀਆਂ ਦਿਖਾਵਾਂਗੇ ਬੱਚੋ।